ਅੱਜ ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਅੰਤਰਿਮ ਕਮੇਟੀ ਨੇ ਜਥੇਦਾਰ ਸਾਹਿਬਾਨ ਨੂੰ ਲਾਹਣ ਵਾਸਤੇ ਫੈਸਲੇ ਕੀਤੇ ਸੀ, ਅਸੀਂ ਜਨਰਲ ਹਾਊਸ ਦੇ ਵਿੱਚ ਉਹ ਦੋ ਅੰਤਰਿਮ ਕਮੇਟੀ ਦੇ ਮਤੇ ਰੱਦ ਕਰਨ ਵਾਸਤੇ ਚਾਲੀ ਮੈਂਬਰਾਂ ਨੇ ਲਿਖ ਕੇ ਦਿੱਤਾ ਸੀ ਔਰ ਅਸੂਲਾਂ ਅਨੁਸਾਰ ਉਹ ਏਜੰਡੇ ਦੀ ਆਈਟਮ ਹੋਣੀ ਚਾਹੀਦੀ ਸੀ, ਪਰ ਅੱਜ ਦੀ ਮੀਟਿੰਗ ਦੇ ਵਿੱਚ ਇਹ ਮਸਲਾ ਏਜੰਡੇ ਦੀ ਆਈਟਮ ਨਹੀਂ ਸੀ। ਔਰ ਇੱਥੋਂ ਤੱਕ ਕਿ ਜਦੋਂ ਮੈਂ ਖੜੀ ਹੋਈ ਹਾਂ ਗੱਲ ਕਰਨ ਵਾਸਤੇ ਤਾਂ ਇਸ ਧੜੇ ਦੇ ਕੁਝ ਬੰਦਿਆਂ ਨੇ ਇਹ ਵੀ ਲਿਹਾਜ਼ ਨਹੀਂ ਕੀਤਾ ਕਿ ਇੱਕ ਬੀਬੀ ਮੈਂਬਰ ਖੜੀ ਹੈ, ਇਹ ਇੱਧਰ ਉੱਧਰ ਧੱਕੇ ਮਾਰਨ ਤੇ ਮਾਈਕ ਖੋਹਣ ਤੇ ਭੈੜੀ ਸ਼ਬਦਾਵਲੀ ਵਰਤਣ ਤੇ ਆ ਗਏ। ਔਰ ਇਸ ਕਿਸਮ ਦੀ ਜਿਹੜੀ ਘਟੀਆ ਕਾਰਵਾਈ ਅੱਜ ਇਸ ਬਾਦਲ ਦਲ ਦੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਕੀਤੀ ਹੈ, ਉਹਦੀ ਮੈਂ ਬਹੁਤ ਨਿੰਦਾ ਕਰਦੀ ਹਾਂ। ਮਤੇ ਤਾਂ ਇੱਕ ਗੱਲ, ਤੇ ਤੁਹਾਨੂੰ ਤਾਂ ਇਹ ਤਮੀਜ਼ ਨਹੀਂ ਹੈਗੀ ਕਿ ਇੱਕ ਅਗਰ ਬੀਬੀ ਮਸਲਾ ਪੰਥਕ ਉਠਾ ਰਹੀ ਹੈ ਔਰ ਤੁਸੀਂ ਉਸ ਪੰਥਕ ਮਸਲੇ ਨੂੰ ਸੁਣਨਾ ਕੀ ਹੈ, ਤੁਹਾਨੂੰ ਤਾਂ ਬਿਹੇਵੀਅਰ ਦੀ ਤੁਹਾਡੀ ਜਿਹੜੀ ਹੈਗੀ ਹੈ ਤੁਹਾਨੂੰ ਸਿੱਖਣ ਦੀ ਜ਼ਰੂਰਤ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਥੇ ਬਸ ਨਹੀਂ ਕਰਾਂਗੇ। ਸਾਨੂੰ ਇਹ ਅਧਿਕਾਰ ਹੈ ਕਿ ਜਦੋਂ ਕਿਸੇ ਮੁੱਦੇ ਦੇ ਉੱਪਰ ਵਿਚਾਰ ਨਹੀਂ ਹੁੰਦੀ ਤਾਂ ਪੰਦਰਾਂ ਮੈਂਬਰ ਪਹਿਲੇ ਨੋਟਿਸ ਦੇ ਕੇ ਆਪਣੇ ਲੈਵਲ ਦੇ ਉੱਪਰ ਜਨਰਲ ਹਾਊਸ ਬੁਲਾ ਸਕਦੇ ਹਨ ਔਰ ਅਸੀਂ ਵਿਚਾਰ ਕਰਾਂਗੇ ਕਿ ਇਸ ਮੁੱਦੇ ਦੇ ਉੱਪਰ ਅਸੀਂ ਮੈਂਬਰ ਇਕੱਠੇ ਹੋ ਕੇ ਦੁਬਾਰਾ ਜਨਰਲ ਹਾਊਸ ਬੁਲਾਈਏ। ਜੇ ਤਾਂ ਪ੍ਰਧਾਨ ਜੀ ਬੁਲਾਣਗੇ ਤੇ ਬਹੁਤ ਵਧੀਆ, ਜੇ ਨਹੀਂ ਬੁਲਾਣਗੇ ਤਾਂ ਵੀ ਕਾਨੂੰਨ ਦੇ ਅਨੁਸਾਰ ਸਾਨੂੰ ਪੰਦਰਾਂ ਮੈਂਬਰਾਂ ਨੂੰ ਅਧਿਕਾਰ ਹੋਏਗਾ ਕਿ ਅਸੀਂ ਜਨਰਲ ਹਾਊਸ ਬੁਲਾ ਕੇ ਇਸ ਬਾਰੇ ਵਿਚਾਰ ਵੀ ਕਰੀਏ ਔਰ ਇਸ ਬਾਰੇ ਕੋਈ ਫੈਸਲਾ ਵੀ ਕਰੀਏ।